ਮੈਮ, ਥੋੜਾ ਜਿਹਾ ਪਿੱਛੇ।
ਬੱਬੂ ਮਾਨ ਸਾਹਿਬ ਪਹੁੰਚ ਗਏ ਨੇ, ਸੋ ਇੱਕ ਅੱਧੇ ਸਕਿੰਟ 'ਚ ਉਹ ਆ ਜਾਣਗੇ, ਕੌਰ ਜੀ ਵੀ।
ਪੂਰਾ ਵਾਈਟ ਲੈ ਲਓ, ਮੈਮ को भी ले ਲਓ,
ਜਿਹੜਾ ਇਹ ਸ਼ਿੰਗਾਰ ਹੈ, ਉਹ ਇਸੇ ਤਰ੍ਹਾਂ ਚੱਲਦਾ ਰਹੇਗਾ।
CM ਮਾਨ ਅਤੇ ਡਾਕਟਰ ਗੁਰਪ੍ਰੀਤ ਕੌਰ ਪਹੁੰਚ ਚੁੱਕੇ ਨੇ ਤੇ CM ਮਾਨ ਦੇ ਆਉਂਦੇ ਸਾਰ ਹੀ ਰਿੰਗ ਸੈਰੇਮਨੀ ਦੀ ਰਸਮ ਸ਼ੁਰੂ ਕੀਤੀ ਗਈ ਹੈ। ਇੱਕ ਦੂਜੇ ਦੇ ਨਾਲ ਮੁੰਦਰੀਆਂ ਵਟਾ ਕੇ ਜੋ ਹੈ ਇਹ ਰਸਮ ਅਦਾ ਕੀਤੀ ਗਈ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ CM ਮਾਨ ਅਤੇ ਡਾਕਟਰ ਗੁਰਪ੍ਰੀਤ ਕੌਰ ਵਿਆਹ ਦੇ ਵਿੱਚ ਪਹੁੰਚ ਚੁੱਕੇ ਨੇ। ਹਾਲਾਂਕਿ ਸ਼ਹਿਬਾਜ਼ ਸੋਹੀ ਅਤੇ ਅਨਮੋਲ ਗਗਨ ਮਾਨ ਦੇ ਚਿਹਰੇ ਦੇ ਉੱਤੇ ਖੁਸ਼ੀ ਸਾਫ਼ ਤੌਰ ਤੇ ਵਿਖਾਈ ਦੇ ਰਹੀ ਹੈ ਕਿ ਆਖਿਰਕਾਰ ਦੋਵਾਂ ਨੂੰ ਵਿਆਹ ਦਾ ਕਿੰਨਾ ਚਾਅ ਚੜਿਆ ਹੋਇਆ ਹੈ। ਬੜੇ ਹਾਸੇ ਭਰੇ ਲਿਹਾਜ਼ ਦੇ ਵਿੱਚ ਜੋ ਹੈ ਇਹ ਰਿੰਗ ਸੈਰੇਮਨੀ ਦੀ ਰਸਮ ਅਦਾ ਕੀਤੀ ਗਈ ਹੈ। ਤਾਂ CM ਮਾਨ ਹੋਣਾ ਦੇ ਨਾਲ ਉਹਨਾਂ ਦੀ ਭੈਣ ਵੀ ਇਸ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਪਹੁੰਚੇ ਨੇ। ਇੱਥੋਂ ਤੱਕ ਕਿ MLA Bassi Pathana Rupinder happy ਵੀ ਪਹੁੰਚੇ ਹੋਏ ਨੇ। ਆਮ ਆਦਮੀ ਪਾਰਟੀ ਦੇ ਕਈ MLA ਮੌਕੇ ਤੇ ਮੌਜੂਦ ਨੇ, ਜਿਹੜੇ ਕਿ ਆਪਣੇ ਸਾਥੀ ਮੰਤਰੀ ਸਾਹਿਬਾ ਦੀ ਵਿਆਹ ਦੇ ਵਿੱਚ ਸ਼ਾਮਿਲ ਹੋਏ ਨੇ ਤਾਂ ਕਿ ਨਵੇਂ ਵਿਆਹੇ ਜੋੜੇ ਨੂੰ ਆਸ਼ੀਰਵਾਦ ਦਿੱਤਾ ਜਾ ਸਕੇ। ਤਾਂ ਸੁਖੀ ਬਰਾੜ ਵੀ ਦਿਖਾਈ ਦੇ ਰਹੇ ਨੇ। ਹਾਲਾਂਕਿ ਪਰਿਵਾਰਿਕ ਮੈਂਬਰ ਇਸ ਰਿੰਗ ਸੈਰੇਮਨੀ ਦੇ ਮੌਕੇ ਦੇ ਉੱਤੇ ਹਾਸਾ ਠੱਠਾ ਕਰਦੇ ਹੋਏ ਵੀ ਵਿਖਾਈ ਦਿੱਤੇ। CM ਮਾਨ, ਡਾਕਟਰ ਗੁਰਪ੍ਰੀਤ ਕੌਰ ਤੇ ਨਾਲ ਉਹਨਾਂ ਦੀ ਭੈਣ ਜਿਹੜੀ ਹੈ ਮੰਤਰੀ ਸਾਹਿਬਾ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ ਨੇ, ਕਿਉਂਕਿ ਲਗਾਤਾਰ ਜੋ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦਾ ਵਿਆਹ ਹੋ ਰਿਹਾ ਸੀ ਤੇ ਪੱਤਰਕਾਰਾਂ ਦੇ ਵੱਲੋਂ ਉਸ ਵਿਆਹ ਦੇ ਫੰਕਸ਼ਨ ਦੇ ਵਿੱਚ ਅਨਮੋਲ ਗਗਨ ਮਾਨ ਦਾ ਜ਼ਿਕਰ ਕੀਤਾ ਜਾਂਦਾ ਸੀ ਕਿ ਕਦੋਂ ਤੁਸੀਂ ਵਿਆਹ ਕਰਾਉਂਗੇ, ਤਾਂ ਅਕਸਰ ਹੀ ਅਨਮੋਲ ਗਗਨ ਮਾਨ ਇਹ ਕਹਿ ਦਿੰਦੇ ਸਨ ਕਿ ਛੇਤੀ ਹੀ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ CM ਮਾਨ ਇੱਕ ਪਾਸੇ ਸੋਫੇ ਦੇ ਉੱਤੇ ਬੈਠੇ ਹੋਏ ਨੇ। ਜਿਸ ਵੇਲੇ CM ਮਾਨ ਬੈਠੇ, ਉਸ ਵੇਲੇ ਹੀ ਰਿੰਗ ਸੈਰੇਮਨੀ ਦੀ ਰਸਮ ਨੂੰ ਅਦਾ ਕੀਤਾ ਗਿਆ ਤੇ ਇਸ ਮੌਕੇ ਦੇ ਉੱਤੇ ਅਨਮੋਲ ਗਗਨ ਮਾਨ ਦੇ ਜਿਹੜੇ ਆ ਹੱਥ ਜੋੜ ਕੇ ਖੜ ਜਾਂਦੇ ਨੇ ਤੇ ਨਾਲ ਹੀ CM ਮਾਨ ਕੁਝ ਗੱਲਾਂ ਕਰਦੇ ਹੋਏ ਵਿਖਾਈ ਦਿੰਦੇ ਨੇ ਅਨਮੋਲ ਗਗਨ ਮਾਨ ਦੇ ਨਾਲ, ਤੇ ਅਨਮੋਲ ਗਗਨ ਮਾਨ ਅੱਗਿਓਂ ਹੱਸ ਕੇ ਉਹਨਾਂ ਗੱਲਾਂ ਦਾ ਜਵਾਬ ਦਿੰਦੇ ਨੇ। ਤਾਂ ਸ਼ਹਿਬਾਜ਼ ਸੋਹੀ ਨੂੰ ਵੀ ਜੱਫੀ ਪਾ ਕੇ ਮਿਲਦੇ ਨੇ CM ਮਾਨ। ਤਸਵੀਰ ਤੁਹਾਨੂੰ ਰਿੰਗ ਸੈਰੇਮਨੀ ਦੀ ਦਿਖਾ ਰਹੇ ਹਾਂ ਕਿ ਸੋਫੇ ਦੇ ਉੱਤੇ ਬੈਠੇ ਨੇ CM ਮਾਨ ਤੇ ਦੂਜੇ ਪਾਸੇ ਇਹ ਨਵ ਵਿਆਹਿਆ ਜੋੜਾ ਰਿੰਗ ਸੈਰੇਮਨੀ ਦੀ ਰਸਮ ਅਦਾ ਕਰਦਾ ਹੋਇਆ ਵਿਖਾਈ ਦੇ ਰਿਹਾ। ਪਹਿਲਾਂ ਅਨਮੋਲ ਗਗਨ ਮਾਨ ਦੇ ਵੱਲੋਂ ਆਪਣੇ ਹਮ ਸਫਰ ਸ਼ਹਿਬਾਜ਼ ਸੋਹੀ ਦੇ ਮੁੰਦਰੀ ਪਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਸ਼ਹਿਬਾਜ਼ ਸੋਹੀ ਅਨਮੋਲ ਗਗਨ ਮਾਨ ਦੀ ਫਿੰਗਰ ਰਿੰਗ ਦੇ ਵਿੱਚ ਰਿੰਗ ਪਾ ਕੇ ਇਸ ਰਸਮ ਨੂੰ ਪੂਰਾ ਕਰਦੇ ਨੇ ਤੇ ਤਾੜੀਆਂ ਦੀ ਗੂੰਜ ਦੇ ਨਾਲ ਜੋ ਹੈ ਪੈਲੇਸ ਗੂੰਜ ਉੱਠਦਾ ਹੈ ਤੇ ਖਾਸ ਤੌਰ ਤੇ ਇਸ ਰਸਮ ਤੋਂ ਬਾਅਦ CM ਮਾਨ ਦਾ ਧੰਨਵਾਦ ਕਰਦੇ ਹੋਏ ਵਿਖਾਈ ਦਿੰਦੇ ਨੇ ਅਨਮੋਲ ਗਗਨ ਮਾਨ ਤੇ CM ਮਾਨ ਉਹਨਾਂ ਦੇ ਪਤੀ ਨੂੰ ਜੱਫੀ ਪਾ ਕੇ ਮਿਲਦੇ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਡਾਕਟਰ ਗੁਰਪ੍ਰੀਤ ਕੌਰ ਖੜੇ ਹੋਏ ਨੇ, ਦੂਜੇ ਪਾਸੇ CM ਮਾਨ ਦੇ ਨਾਲ ਉਹਨਾਂ ਦੀ ਭੈਣ ਵਿਖਾਈ ਦੇ ਰਹੀ ਹੈ, ਜਿਹੜੇ ਕਿ ਇਸ ਨਵ ਵਿਆਹੇ ਜੋੜੇ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ ਨੇ ਤਾਂ ਕਿ ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਖੁਸ਼ੀਆਂ ਖੇੜਿਆਂ ਭਰੀ ਹੋਵੇ, ਦੋਵੇਂ ਇੱਕ ਦੂਜੇ ਦੇ ਸਾਥ ਦੇ ਨਾਲ ਪੰਜਾਬ ਦਾ ਵਿਕਾਸ ਕਰ ਸਕਣ, ਕਿਉਂਕਿ ਬਤੌਰ ਗਾਇਕਾ ਜੋ ਹੈ ਮਕਬੂਲੀਅਤ ਹਾਸਲ ਕੀਤੀ ਅਨਮੋਲ ਗਗਨ ਮਾਨ ਨੇ, ਉਸ ਤੋਂ ਬਾਅਦ ਸਿਆਸਤ ਦੇ ਵਿੱਚ ਐਂਟਰੀ ਮਾਰੀ ਤੇ ਕਿਸਮਤ ਅਜਿਹੀ ਚਮਕੀ ਕਿ ਸਿੱਧਾ ਵੱਡੇ ਮਾਰਜਨ ਦੇ ਨਾਲ ਖਰੜ ਤੋਂ ਚੋਣ ਜਿੱਤ ਕੇ MLA ਬਣ ਗਏ ਤੇ ਫਿਰ ਹਾਈ ਕਮਾਂਡ ਦੇ ਵੱਲੋਂ ਵੀ ਅਨਮੋਲ ਗਗਨ ਮਾਨ ਦੀ ਇਸ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਸਿੱਧਾ ਸੈਰ ਸਪਾਟਾ ਮੰਤਰੀ ਬਣਾ ਦਿੱਤਾ ਗਿਆ। ਤੇ ਸੋਹੀ ਪਰਿਵਾਰ ਦੇ ਨਾਲ ਉਹਨਾਂ ਦਾ ਨਾਤਾ ਜੁੜ ਚੁੱਕਿਆ ਹੈ, ਸੋਹੀ ਪਰਿਵਾਰ ਦੀ ਨੂੰਹ ਬਣ ਚੁੱਕੇ ਨੇ ਮੰਤਰੀ ਅਨਮੋਲ ਗਗਨ ਮਾਨ। ਤੇ ਜਿਨ੍ਹਾਂ ਦੇ ਜੇਕਰ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਅਨਮੋਲ ਗਗਨ ਮਾਨ ਦਾ ਸਹੁਰਾ ਪਰਿਵਾਰ ਜਿਹੜਾ ਹੈ, ਉਹਨਾਂ ਦਾ ਪਿਛੋਕੜ ਕਾਂਗਰਸ ਪਾਰਟੀ ਦੇ ਨਾਲ ਦੱਸਿਆ ਜਾ ਰਿਹਾ ਹੈ। ਸ਼ਹਿਬਾਜ਼ ਸੋਹੀ ਅਤੇ ਉਹਨਾਂ ਦੀ ਮਾਤਾ ਚੰਡੀਗੜ੍ਹ ਦੇ ਸੈਕਟਰ 3 ਦੇ ਵਿੱਚ ਰਹਿੰਦੇ ਨੇ ਤੇ ਹੁਣ ਉਹਨਾਂ ਦੇ ਘਰ ਦੇ ਵਿੱਚ ਵੀ ਵਾਧਾ ਹੋਇਆ ਹੈ, ਕਿਉਂਕਿ ਅਨਮੋਲ ਗਗਨ ਮਾਨ ਦੇ ਪੈਰ ਪੈਣ ਜਾ ਰਹੇ ਨੇ ਸ਼ਹਿਬਾਜ਼ ਸੋਹੀ ਅਤੇ ਉਹਨਾਂ ਦੀ ਮਾਤਾ ਦੇ ਘਰ ਦੇ ਵਿੱਚ। ਮੀਤ ਹੇਅਰ, ਅੰਮ੍ਰਿਤਪਾਲ ਸਿੰਘ ਸੁਖਾਨੰਦ, CM ਮਾਨ ਤੋਂ ਬਾਅਦ ਅਨਮੋਲ ਗਗਨ ਮਾਨ ਜਿਹੜੇ ਆ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰ ਰਹੇ ਨੇ। ਚਿਹਰੇ ਦੇ ਉੱਤੇ ਕਾਫੀ ਜ਼ਿਆਦਾ ਖੁਸ਼ੀ ਹੈ, ਨੂਰ ਝਲਕ ਰਿਹਾ ਹੈ ਕਿ ਕਿੰਨਾ ਚਾਅ ਚੜਿਆ ਹੋਇਆ ਹੈ ਅਨਮੋਲ ਗਗਨ ਮਾਨ ਨੂੰ। ਸਤਿੰਦਰ ਸੱਤੀ ਸਣੇ ਹੋਰ ਵੱਡੀਆਂ ਹਸਤੀਆਂ ਇਸ ਵਿਆਹ ਦੇ ਸਮਾਗਮ ਦੇ ਵਿੱਚ ਪਹੁੰਚੀਆਂ ਨੇ ਤਾਂ ਕਿ ਇਸ ਨਵੇਂ ਵਿਆਹੇ ਜੋੜੇ ਨੂੰ ਆਸ਼ੀਰਵਾਦ ਦਿੱਤਾ ਜਾ ਸਕੇ।
ਰਾਜਾ ਇਸ਼ਕ ਦਾ ਮਾਰਿਆ ਬਲ ਬੈਠਾ ਸੀ ਬਹੁਤ ਨੇ। ਅੱਜ ਤੁਸੀਂ ਵੇਖੋ ਕਿ ਸਭ ਸਾਡਾ ਤਾਂ ਕੰਪੀਟੀਸ਼ਨ ਵੀ ਬੜਾ ਹੁੰਦਾ ਵੀ ਕੁੜੀਆਂ ਸਾਰੀਆਂ ਨੇ ਆਉਣਾ ਹੁੰਦਾ, ਸੂਟਾਂ ਵਾਲੀਆਂ ਨੇ ਆਉਣਾ, ਪੈਰ ਵਾਲੀ ਕੁੜੀ ਇੱਥੇ ਹੈ, ਰੂਪ ਇੱਥੇ ਹੈ, ਸਰਬਜੋਤ ਕਿੱਥੇ ਹੈ?
ਸੌਰੀ ਸਰ, ਮਾੜਾ ਮਾੜਾ ਰਸਤਾ ਖੋਲ ਦਿਓ ਸਰ, ਬੇਨਤੀ ਹੈ।
ਸੋ ਸਾਰੀਆਂ ਕੁੜੀਆਂ ਸਾਡੀਆਂ ਜਿਹੜੀਆਂ ਨੇ ਅੱਜ ਦੀ ਇਸ ਮਹਿਫਿਲ ਦੇ ਵਿੱਚ ਸ਼ਾਮਿਲ ਨੇ। ਸੋ ਬੱਬੂ ਮਾਨ ਸਾਹਿਬ ਪਹੁੰਚ ਗਏ ਨੇ, ਸੋ ਇੱਕ ਅੱਧੇ ਮਿੰਟ 'ਚ ਉਹ ਆ ਜਾਣਗੇ, ਕੌਰ ਜੀ ਵੀ।
ਮੈਮ, ਥੋੜਾ ਜਿਹਾ ਪਿੱਛੇ।
ਹੋਰ ਕਲਾਕਾਰਾਂ ਦਾ ਜਿਹੜਾ ਇਹ ਸ਼ਿੰਗਾਰ ਹੈ ਉਹ ਇਸੇ ਤਰ੍ਹਾਂ ਚੱਲਦਾ ਰਹੇਗਾ।
ਪੂਰਾ ਵਾਈਡ ਲੈ ਲਓ, ਮੈਮ ਕੋ ਵੀ ਲੈ ਲਓ।
ਸੋ ਮੈਂ ਚਾਹਾਂਗੀ ਕਿ ਵੀਰ ਸਿੰਘ।